ਪਟਿਆਲਾ ਦੇ ਤ੍ਰਿਪੜੀ ਇਲਾਕੇ 'ਚੋਂ ਤੇਰਾਂ ਅਪਰੈਲ ਨੂੰ ਅਗਵਾ ਕੀਤੇ ਗਏ ਤੇਰਾਂ ਸਾਲਾ ਬੱਚੇ ਮਣੀ ਦੇ ਮਾਮਲੇ ਨੂੰ ਪਟਿਆਲਾ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ। ਇਸ ਵਾਰਦਾਤ 'ਚ ਸ਼ਾਮਲ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ 'ਚੋਂ ਦੋ ਦੋਸ਼ੀ ਗੁਜਰਾਤ ਤੋਂ ਕਾਬੂ ਕੀਤੇ ਗਏ। ਬੱਚੇ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪੁਲਿਸ ਮੁਤਾਬਿਕ ਸੌਖੇ ਤਰੀਕੇ ਦੇ ਨਾਲ ਪੈਸਾ ਕਮਾਉਣ ਲਈ ਇਹਨਾਂ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਜਿਹੜਾ ਨਵੀਨ ਹੈ, ਇਸ ਨੇ ਇਹ ਬੱਚੇ ਨੂੰ ਨਾਲ ਦੋਸਤੀ ਪਾਈ। ਦੋਸਤੀ ਪਾ ਕੇ ਕਦੇ ਕਦੇ ਇਹਨੂੰ ਮਿਲਦਾ ਗਿਲਦਾ ਰਹਿੰਦਾ ਸੀ। ਤਾਂ ਤੇਰਾਂ ਤਰੀਕ ਨੂੰ ਇਹਨੂੰ ਇਹ ਕਹਿ ਕੇ ਕਿ ਆਪਾਂ ਅੱਧੇ ਘੰਟੇ ਲਈ ਕਿਤੇ ਜਾਣਾ, ਨਾਲ ਬਿਠਾ ਕੇ ਮੋਟਰਸਾਈਕਲ ਤੇ ਇਹਨੂੰ ਬਰਨਾਲੇ ਦੇ ਏਰੀਏ ਵਿੱਚ ਜਾ ਕੇ ਉੱਥੇ ਕਿਸੇ ਸੁੰਨਸਾਨ ਜਗ੍ਹਾ ਤੇ ਕਮਰਾ ਉੱਥੇ ਰੱਖਿਆ ਗਿਆ। ਜਿਹੜਾ ਇਹਦਾ ਮਾਸਟਰਮਾਈਂਡ ਹੈ, ਉਹ ਅਸ਼ੋਕ ਕੁਮਾਰ ਤੇ ਸੋਨੂ ਹੈ। ਤਿੰਨਾਂ ਜਣਿਆਂ ਨੇ ਪੈਸੇ ਦੀ ਲਾਲਚ ਨਾਲ ਤੇ ਸੌਖਾ ਪੈਸਾ ਕਮਾਉਣ ਦੀ ਨੀਅਤ ਨਾਲ ਜਿਹੜਾ ਹੈ ਇੱਥੇ ਪਟਿਆਲੇ ਆ ਕੇ ਕਮਰੇ ਕਿਰਾਏ ਤੇ ਲੈ ਲਿਆ। ਉੱਥੇ ਰਹਿ ਕੇ ਇਹਨਾਂ ਨੇ ਇਹ ਸਕੀਮ ਬਣਾਈ ਕਿ ਵੀ ਆਪਾਂ ਕਿਸੇ ਬੱਚੇ ਨੂੰ ਅਗਵਾਹ ਕਰੀਏ।
ਦਰਅਸਲ ਤੇਰਾਂ ਅਪਰੈਲ ਦੋ ਹਜ਼ਾਰ ਸੋਲਾਂ ਨੂੰ ਦਸਵੀਂ ਕਲਾਸ ਦੇ ਵਿਦਿਆਰਥੀ ਮਨੀ ਨੂੰ ਦੁਪਹਿਰ ਸਮੇਂ ਅਗਵਾ ਕੀਤਾ ਗਿਆ ਸੀ। ਅਗਵਾਕਾਰਾਂ ਵੱਲੋਂ ਮਣੀ ਨੂੰ ਛੱਡਣ ਦੇ ਬਦਲੇ ਦਸ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਪਰ ਪਟਿਆਲਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਸਮਾਂ ਰਹਿੰਦੇ ਬੱਚੇ ਨੂੰ ਛੁਡਵਾ ਲਿਆ ਗਿਆ। ਪਟਿਆਲਾ ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।